ਕਿ ਜੋੜਾਂ ਦਾ ਦਰਦ ਹੈ, ਚਾਹੇ ਕਿ ਆਰਥਰਾਈਟਿਸ ਪੇਨ ਹੈ, ਚਾਹੇ ਕਿ ਅਸੀਂ ਗੱਲ ਕਰੀਏ ਕਿ ਠੰਡ ਦੇ ਵਿੱਚ ਜੋ ਹੈ ਬਜ਼ੁਰਗਾਂ ਨੂੰ ਬੈੱਡ ਤੇ ਲੇਟ ਕੇ ਬਹੁਤ ਜ਼ਿਆਦਾ ਕਈ ਵਾਰੀ ਬਾਡੀ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ ਠੰਡ ਦੇ ਕਾਰਨ, ਉਹ ਪੇਨ ਹੋਵੇ, ਤੇ ਉਹਨਾਂ ਸਭ ਥਾਵਾਂ ਤੇ ਹੀ ਅੱਜ ਜਿਹੜਾ ਮੈਂ ਤੁਹਾਨੂੰ ਤੇਲ ਦੱਸਣ ਜਾ ਰਹੀ ਹਾਂ, ਇਹ ਤੁਸੀਂ ਘਰ ਦੇ ਵਿੱਚ ਹੀ ਤਿਆਰ ਕਰ ਲਓਗੇ ਤਾਂ ਤੁਹਾਨੂੰ ਢੇਰ ਸਾਰੇ ਫਾਇਦੇ ਮਿਲਣਗੇ। ਸਭ ਤੋਂ ਪਹਿਲਾਂ ਉਸ ਲਈ ਚਾਹੀਦਾ ਸਰੋਂ ਦਾ ਤੇਲ। ਸਰੋਂ ਦਾ ਤੇਲ ਦੇ ਵਿੱਚ ਬਹੁਤ ਹੀ ਵਧੀਆ ਫੈਟੀ ਐਸਿਡ ਮਿਲ ਜਾਂਦੇ ਨੇ, ਜਿਵੇਂ ਕਿ ਅਸੀਂ ਗੱਲ ਕਰੀਏ ਓਮੇਗਾ ਥ੍ਰੀ ਫੈਟੀ ਐਸਿਡ ਹੈ, ਓਮੇਗਾ ਸਿਕਸ ਫੈਟੀ ਐਸਿਡ ਹੈ, ਅਨਸੈਚੂਰੇਟਿਡ ਔਰ ਸੈਚੂਰੇਟਿਡ ਫੈਟ ਵੀ ਤੁਹਾਨੂੰ ਇਸ ਤੋਂ ਮਿਲ ਰਿਹਾ ਹੁੰਦਾ। ਸਾਡੇ ਖਾਣ ਦੇ ਲਈ ਵੀ ਇਹ ਬਹੁਤ ਵਧੀਆ ਮੰਨਿਆ ਜਾਂਦਾ ਹੈ। ਇਸ ਨੂੰ ਜਦ ਤੱਕ ਅਸੀਂ ਬਹੁਤ ਜ਼ਿਆਦਾ ਸਾੜ ਨਹੀਂ ਲੈਂਦੇ, ਤੇਲ ਨੂੰ ਬਹੁਤ ਜ਼ਿਆਦਾ ਸਾੜਨ ਦੀ ਜ਼ਰੂਰਤ ਨਹੀਂ ਹੁੰਦੀ ਹੈ। ਜਦੋਂ ਅਸੀਂ ਤੇਲ ਨੂੰ ਬਹੁਤ ਜ਼ਿਆਦਾ ਸਾੜ ਕੇ ਉਸਦੇ ਵਿੱਚ ਸਬਜ਼ੀ ਜਾਂ ਕੁਝ ਵੀ ਬਣਾਈਏ ਤਾਂ ਫਿਰ ਉਸਦੇ ਸਾਰੇ ਪੋਸ਼ਕ ਤੱਤ ਜੋ ਹੈ ਖਤਮ ਹੋ ਚੁੱਕੇ ਹੁੰਦੇ ਨੇ। ਤੇ ਅੱਗੋਂ ਮੈਂ ਜੇ ਗੱਲ ਕਰਾਂ, ਸਰੋਂ ਦੇ ਤੇਲ ਤੋਂ ਬਾਅਦ ਸਾਨੂੰ ਚਾਹੀਦਾ ਹੈ ਲਸਣ। ਲਸਣ ਦੇ ਵਿੱਚ ਤੁਹਾਨੂੰ ਵਿਟਾਮਿਨ ਸੀ, ਵਿਟਾਮਿਨ ਬੀ ਚੰਗੀ ਮਾਤਰਾ ਦੇ ਵਿੱਚ ਮਿਲ ਰਹੇ ਹੁੰਦੇ ਆ। ਹੋਰ ਵੀ ਢੇਰ ਸਾਰੇ ਪੋਸ਼ਕ ਤੱਤ ਨੇ ਔਰ ਬਹੁਤ ਸਾਰੇ ਅਜਿਹੇ ਗੁਣ ਨੇ ਜੋ ਸਾਡੇ ਦਰਦਾਂ ਨੂੰ ਦੂਰ ਕਰਨ ਦੇ ਵਿੱਚ ਸਾਨੂੰ ਰਾਹਤ ਦੇ ਸਕਦੇ ਨੇ। ਇਸ ਤੋਂ ਸਾਨੂੰ ਜ਼ਿੰਕ ਮਿਲਦਾ ਹੈ, ਮੈਗਨੀਸ਼ੀਅਮ ਮਿਲਦਾ ਹੈ, ਸੈਲੇਨੀਅਮ ਮਿਲਦਾ ਹੈ ਔਰ ਸੈਲੇਨੀਅਮ ਵੀ ਬਹੁਤ ਵਧੀਆ ਹੁੰਦਾ ਹੈ। ਜ਼ਿੰਕ, ਸੈਲੇਨੀਅਮ ਇਹ ਐਸੀਆਂ ਚੀਜ਼ਾਂ ਨੇ ਜੋ ਕਿ ਸਾਨੂੰ ਬਹੁਤ ਥੋੜੀ ਮਾਤਰਾ ਵਿੱਚ ਚਾਹੀਦੀਆਂ, ਲੇਕਿਨ ਬਾਡੀ ਨੂੰ ਚਾਹੀਦੀਆਂ ਜ਼ਰੂਰੀ ਨੇ। ਔਰ ਅੱਜ ਕੱਲ੍ਹ ਸਾਡੀ ਡਾਈਟ ਵਿੱਚ ਵੀ ਇਹਨਾਂ ਚੀਜ਼ਾਂ ਦੀ ਕਮੀ ਕਰਕੇ ਹੀ ਸਾਨੂੰ ਹੇਅਰ ਫਾਲ ਜਾਂ ਫਿਰ ਹੋਰ ਵੀ ਢੇਰ ਸਾਰੀ ਹੈਲਥ ਇਸ਼ੂਜ਼ ਦੇਖਣੇ ਪੈਂਦੇ ਨੇ। ਤੇ ਇੱਥੇ ਜਦੋਂ ਆਪਾਂ ਗੱਲ ਕਰਦੇ ਆ ਇਹ ਦਰਦ ਤੋਂ ਰਾਹਤ ਪਾਉਣ ਦੇ ਲਈ ਇੱਕ ਤੇਲ ਘਰੇ ਤਿਆਰ ਕਰਨਾ, ਤਾਂ ਉੱਥੇ ਲਸਣ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨ ਜਾ ਰਿਹਾ। ਤੀਜੀ ਚੀਜ਼ ਸਾਨੂੰ ਇਸ ਤੇਲ ਬਣਾਉਣ ਦੇ ਲਈ ਚਾਹੀਦੀ ਹੈ ਅਜਵਾਇਨ। ਅਜਵਾਇਨ ਦੇ ਢੇਰ ਸਾਰੇ ਫਾਇਦੇ ਨੇ ਜੇ ਤੁਸੀਂ ਇਸ ਨੂੰ ਸਮਝ ਲਓ, ਕਿਉਂਕਿ ਜਦੋਂ ਅਸੀਂ ਅਜਵਾਇਨ ਦਾ ਪਾਣੀ ਪੀਂਦੇ ਹਾਂ, ਜਿਸ ਉੱਪਰ ਕਿ ਮੈਂ ਪ੍ਰੋਪਰ ਇੱਕ ਵੀਡੀਓ ਵੀ ਬਣਾਈ ਹੈ ਕਿ ਅਜਵਾਇਨ ਦਾ ਪਾਣੀ ਪੀਣ ਦੇ ਕਿੰਨੇ ਜ਼ਿਆਦਾ ਫਾਇਦੇ ਨੇ ਔਰ ਕਿੰਨੀਆਂ ਹੀ ਬਿਮਾਰੀਆਂ ਦੇ ਵਿੱਚ ਸਾਡੀ ਮਦਦ ਕਰ ਸਕਦੀ ਹੈ ਔਰ ਕਿੰਨੀ ਹੀ ਬਿਮਾਰੀਆਂ ਹੋਣ ਤੋਂ ਸਾਨੂੰ ਅਜਵਾਇਨ ਦਾ ਪਾਣੀ ਬਚਾ ਲੈਂਦਾ ਹੈ। ਤੇ ਅੱਜ ਜਦੋਂ ਅਸੀਂ ਇਹ ਆਇਲ ਘਰ ਦੇ ਵਿੱਚ ਰੈਡੀ ਕਰਨ ਜਾ ਰਹੇ ਹਾਂ, ਉੱਥੇ ਵੀ ਜਦੋਂ ਅਸੀਂ ਅਜਵਾਇਨ ਮਿਕਸ ਕਰਾਂਗੇ ਇਸ ਦੇ ਵਿੱਚ, ਤਾਂ ਇਸ ਤੋਂ ਸਾਨੂੰ ਢੇਰ ਸਾਰੇ ਫਾਇਦੇ ਮਿਲਣ ਵਾਲੇ ਵਾਲੇ ਨੇ ਦਰਦਾਂ ਤੋਂ ਰਾਹਤ ਪਾਉਣ ਦੇ ਲਈ। ਹੋਰ ਇਹ ਤੇਲ ਕਿਸ ਕਿਸ ਤੁਹਾਡੀ ਹੈਲਥ ਇਸ਼ੂ ਦੇ ਵਿੱਚ ਤੁਹਾਡੀ ਮਦਦ ਕਰੇਗਾ, ਇਹ ਵੀ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜ਼ਰੂਰ ਦੱਸਾਂਗੀ। ਸੋ ਇਹ ਤਿੰਨ ਚੀਜ਼ਾਂ ਦੇ ਨਾਲ ਘਰ ਦੇ ਵਿੱਚ ਹੀ ਇਹ ਸਰੋਂ ਦਾ ਤੇਲ ਤਿਆਰ ਕਰਨਾ ਹੈ, ਕਿਵੇਂ ਰੈਡੀ ਕਰਨਾ ਹੈ, ਇਹ ਵੀ ਮੈਂ ਤੁਹਾਨੂੰ ਅੱਗੋਂ ਜ਼ਰੂਰ ਦੱਸਾਂਗੀ। ਸੋ ਅਗਰ ਅਸੀਂ ਜਦੋਂ ਗੱਲ ਕਰੀਏ ਤਿੰਨੋਂ ਚੀਜ਼ਾਂ ਦੀ, ਇਹ ਤਿੰਨੇ ਚੀਜ਼ਾਂ ਮਿਲ ਕੇ ਐਂਟੀ ਇਨਫਲੇਮੇਟਰੀ ਤਾਂ ਹੈ ਹੀ ਹੈ ਸਾਡੇ, ਯਾਨੀ ਕਿ ਬਾਡੀ ਵਿੱਚ ਕਿਤੇ ਵੀ ਕੋਈ ਸੋਜਿਸ਼ ਹੋ ਰਹੀ ਹੈ, ਉੱਥੇ ਰਾਹਤ ਪਾਉਣ ਦੇ ਲਈ ਸਾਨੂੰ ਇਹ ਤੇਲ ਬਹੁਤ ਜ਼ਿਆਦਾ ਮਦਦ ਕਰੇਗਾ। ਤੇ ਇਸੇ ਲਈ ਸਭ ਤੋਂ ਪਹਿਲਾਂ ਦਿੱਕਤ ਜਿਹੜੀ ਅਸੀਂ ਜੋੜਾਂ ਦੇ ਦਰਦ ਦੀ ਕਹਿ ਲੈਂਦੇ ਹਾਂ, ਸਰੀਰ ਦਰਦ ਹੁੰਦਾ, ਆਰਥਰਾਈਟਿਸ ਦੀ ਪੇਨ ਜਿਨ੍ਹਾਂ ਨੂੰ ਬਹੁਤ ਜ਼ਿਆਦਾ, ਜਾਂ ਫਿਰ ਸਰੀਰ ਬਜ਼ੁਰਗ ਹੋ ਗਿਆ, ਠੰਡ ਦੇ ਕਰਕੇ ਵੀ ਬਾਡੀ ਪੇਨ ਹੋਣੀ ਸ਼ੁਰੂ ਹੋ ਗਈ ਹੈ, ਤਾਂ ਇਹ ਤੇਲ ਦੇ ਨਾਲ, ਇਸ ਤੇਲ ਦੇ ਨਾਲ ਤੁਸੀਂ ਜਦੋਂ ਮਾਲਿਸ਼ ਕਰੋਗੇ ਤੁਹਾਨੂੰ ਆਪਣੀ ਬਾਡੀ ਪੇਨ ਤੋਂ ਰਾਹਤ ਮਿਲੇਗੀ। ਗੋਡਿਆਂ ਦਾ ਦਰਦ ਹੈ, ਮੋਢਿਆਂ ਦਾ ਦਰਦ ਹੈ, ਪਿੱਠ ਦਰਦ ਹੈ, ਲੱਤ ਦਰਦ ਹੈ, ਬਾਂਹ ਵਿੱਚ ਦਰਦ ਹੈ, ਇਹ ਜ਼ਰੂਰ ਤੁਸੀਂ ਤੇਲ ਦਾ ਇਸਤੇਮਾਲ ਕਰ ਸਕਦੇ ਹੋ। ਔਰ ਹਲਕੇ ਹਲਕੇ ਹੱਥਾਂ ਨਾਲ ਹਲਕੀ ਹਲਕੀ ਮਸਾਜ ਕਰਨੀ ਹੈ ਕਿ ਬਸ ਇਹ ਤੇਲ ਲਗਾਇਆ ਜਦੋਂ ਇਹ ਅਬਜ਼ੌਰਬ ਹੋ ਜਾਏ ਸਕਿਨ ਦੇ ਵਿੱਚ।